ਮੈਂ ਕੱਲ੍ਹ ਵੀ ਸਵੇਰੇ, ਬੀਤੇ ਕੱਲ੍ਹ ਆਪਾਂ ਪੀਸੀ ਕੀਤੀ ਸੀਗੀ। ਉਸ ਤੋਂ ਬਾਅਦ ਕਾਂਗਰਸ ਦੇ ਆਗੂਆਂ ਨੇ ਇੱਕ ਪੀਸੀ ਕੀਤੀ ਇਲੈਕਸ਼ਨ ਦੇ ਬਾਰੇ ਚ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦੇ ਬਾਰੇ ਚ। ਉਹਨਾਂ ਨੇ ਸਾਡੀ ਪੀਸੀ ਤੋਂ ਬਾਅਦ ਉਹਨਾਂ ਨੇ ਪੀਸੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ, ਕਿਉਂਕਿ ਉਹ ਕਹਿੰਦੇ ਕਿ ਧੱਕੇਸ਼ਾਹੀ ਹੋ ਰਹੀ ਹੈ, ਇਸ ਕਰਕੇ ਕਾਂਗਰਸ ਇਲੈਕਸ਼ਨ ਨਹੀਂ ਲੜੂਗੀ। ਮੈਂ ਇਹਨਾਂ ਸੱਜਣਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ, ਥੋੜਾ ਬਹੁਤਾ ਤੇ ਕਿਤੇ ਪਰਮਾਤਮਾ ਦਾ ਖੌਫ ਖਾਇਆ ਕਰੋ, ਥੋੜਾ ਬਹੁਤਾ। ਤੁਸੀਂ ਉਸ ਪਾਰਟੀ ਦੇ ਵਿੱਚ ਜੇ ਜਿਸ ਪਾਰਟੀ ਨੇ Punjab ਨਾਲ, Punjab ਦੇ ਲੋਕਾਂ ਨਾਲ ਹਰ ਤਰ੍ਹਾਂ ਦੀ ਵਧੀਕੀ ਕੀਤੀ ਪਿਛਲੇ 75 ਸਾਲ ਦੇ ਵਿੱਚ, ਹਰ ਤਰ੍ਹਾਂ ਦੀ ਤੁਸੀਂ ਵਧੀਕੀਆਂ ਕਰਦੇ ਰਹੇ ਹੋ, ਗੁੰਡਾਗਰਦੀ ਕਰਦੇ ਰਹੇ ਹੋ। ਸਰ, ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਤਰਫ ਤੋਂ ਕਿ ਉਹ ਕਹਿੰਦੇ ਕਿ ਸਾਡੇ ਇੱਕ ਐਮਐਲਏ ਤੇ ਪਰਚਾ ਹੋ ਗਿਆ, ਸਰਕਾਰੀਆ ਸਾਹਿਬ ਤੇ, ਉਹਨਾਂ ਦੇ ਭਤੀਜੇ ਤੇ ਪਰਚਾ ਹੋ ਗਿਆ, ਧੱਕੇਸ਼ਾਹੀ ਆ, ਇਸ ਕਰਕੇ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ, ਇਲੈਕਸ਼ਨ 'ਚ ਧੱਕੇ ਹੋ ਰਹੇ ਆ। ਅੰਮ੍ਰਿਤਸਰ ਦਿਹਾਤੀ ਦੇ ਵਿੱਚ ਸਰ ਜਿੱਥੇ ਇਲੈਕਸ਼ਨ ਹੋ ਰਹੀ ਆ, ਬਾਬਾ ਬਕਾਲਾ, ਅੱਜ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਕੱਲੇ ਕੱਲੇ ਹਲਕੇ ਦੀਆਂ ਖਬਰਾਂ ਲੱਗੀਆਂ ਕਿ ਕਿੰਨੇ ਕਿੰਨੇ ਜ਼ੋਨ ਉੱਥੇ ਬਲਾਕ ਸੰਮਤੀ ਦੇ ਜਿੱਥੇ ਇਲੈਕਸ਼ਨ ਹੋ ਰਹੀ ਹੈ। ਕਾਂਗਰਸੀ ਦੱਸਣ ਬਾਬੇ ਬਕਾਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਜੰਡਿਆਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਕਿ ਮਜੀਠਾ, ਅਟਾਰੀ, ਰਾਜਾ ਸਾਂਸੀ ਨੂੰ ਭਿੰਡੀ ਸੈਦਾਂ ਛੱਡ ਕੇ ਇੱਕ ਝਗੜੇ ਤੋਂ ਬਿਨਾਂ ਅਜਨਾਲਾ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ, ਕਿਸੇ ਨੂੰ ਪੁਲਿਸ ਨੇ ਕੁਝ ਕਿਹਾ, ਕਿਸੇ ਦੀ ਫਾਈਲ ਪਾੜੀ ਆ, ਕਿਸੇ ਦਾ ਪੇਪਰ ਪਾੜਿਆ, ਮੇਰਾ ਚੈਲੰਜ ਆ, ਸਾਬਤ ਕਰਕੇ ਦਿਖਾਓ ਕਿੱਥੇ ਧੱਕਾ ਹੋਇਆ।
ਜਿਹੜੀ ਅਸਲ ਗੱਲ ਹੈ, ਅਸਲ ਗੱਲ, ਕਾਂਗਰਸੀ ਭੱਜ ਗਏ, ਇਲੈਕਸ਼ਨ ਲੜਨ ਤੋਂ ਭੱਜ ਗਏ। ਸਰ, ਕਾਂਗਰਸ ਦੀ ਪਾਟੋ ਧਾੜ। ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ, ਸਿੱਧੂ, ਜਿਹੜੇ ਇਹਨਾਂ ਦੇ ਲੀਡਰ ਨੇ, ਨਵਜੋਤ ਕੌਰ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ। ਉਹ ਭੈਣ ਜੀ ਕੀ ਕਹਿ ਰਹੇ? ਉਹ ਭੈਣ ਜੀ ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚਿਹਰਾ ਬਣਨਾ, 500 ਕਰੋੜ। ਔਰ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ Punjab ਤੁਰੇ ਫਿਰਦੇ ਆ। ਸਰ, ਤੁਸੀਂ ਕਾਂਗਰਸ ਦਾ ਬੇੜਾ ਗਰਕ ਕਰਕੇ ਰੱਖਤਾ, ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਪਾੜ ਕੇ ਰੱਖਤਾ। ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ, ਹਰ ਕਾਂਗਰਸੀ ਨਿਰਾਸ਼ ਹੋ ਗਿਆ। ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ, ਤੁਸੀਂ ਉਦਾਂ ਹੀ ਮਾਰੀ ਜਾਂਦੇ ਹੋ, ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ। ਰਾਜਸਥਾਨ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਜੋ ਕਾਂਗਰਸੀਆਂ ਨੇ ਕੀਤਾ, ਆ ਅਮਨਦੀਪ ਹਸਪਤਾਲ ਨਾਲ ਹੈ। ਮੇਰਾ ਇਹਨਾਂ ਨੂੰ ਚੈਲੰਜ ਹੈ, ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਜਿਨ੍ਹਾਂ ਨੂੰ ਵੱਢ ਦਿੱਤਾ ਸਾਰਾ। ਪੰਜ ਬੰਦੇ ਉੱਥੇ ਹਸਪਤਾਲ 'ਚ ਦਾਖਲ ਨੇ। ਇਹ ਪਹਿਲਾਂ ਵੀ ਸਰ ਜਦੋਂ ਇਲੈਕਸ਼ਨਾਂ ਹੁੰਦੀਆਂ ਰਹੀਆਂ, ਸਰਪੰਚਾਂ ਦੀਆਂ ਹੋ ਗਈਆਂ, ਬਲਾਕ ਸੰਮਤੀ ਦੀਆਂ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋ ਗਈਆਂ, ਇੱਥੋਂ ਤੱਕ ਕਿ ਕਈ ਵਾਰ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਵੀ ਲੋਕ ਮਾੜੀ ਭਲੀ ਗੱਲ ਤੋਂ ਲੜ ਪੈਂਦੇ ਆਪੋ ਵਿੱਚ। ਇੱਥੇ ਵੀ ਲੜ ਪਏ। ਔਰ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ, ਉਹ ਮੂੰਹ ਬੋਲਦੀ ਤਸਵੀਰ ਅਮਨਦੀਪ ਹਸਪਤਾਲ ਦੇ ਵਿੱਚ ਹੈ। ਸਰ, ਆਪਣੀ ਗੱਲ ਕਰੋ, ਆਪਣੀ। ਤਰਨਤਾਰਨ ਦੇ ਵਿੱਚ ਜਿਸ ਢੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ, ਜਿਸ ਢੰਗ ਨਾਲ ਉੱਥੇ ਕਾਂਗਰਸ ਨੇ ਛਿੱਤਰੀ ਦਾਲ ਵੰਡੀ, ਆਪਸੀ ਫੁੱਟਬਾਜ਼ੀ, ਪੂਰੇ Punjab ਨੂੰ ਪਤਾ। ਸਰ, ਤੁਹਾਡੇ ਤੇ ਲੀਡਰ ਕਹਿ ਰਹੇ ਕਿ ਪੰਜ ਪੰਜ ਮੁੱਖ ਮੰਤਰੀ ਆ, ਧੜੇ ਬਣੇ ਆ, 500 ਕਰੋੜ ਰੁਪਈਆ ਚਾਹੀਦਾ। ਤੁਹਾਡੀਆਂ ਧੜੇਬੰਦੀਆਂ ਕਰਕੇ ਲੋਕ ਨਿਰਾਸ਼ ਹੋ ਗਏ। ਤੁਹਾਡੇ ਨਾਲ ਕੋਈ ਖੜਨਾ ਨਹੀਂ ਚਾਹੁੰਦਾ, ਤੁਹਾਡੇ ਨਾਲ ਕੋਈ ਲੜਨਾ ਨਹੀਂ ਚਾਹੁੰਦਾ, ਤੁਹਾਡੀ ਅਗਵਾਈ 'ਚ ਕੋਈ ਨਹੀਂ ਲੜਨਾ ਚਾਹੁੰਦਾ, ਛੱਡ ਗਏ, ਤੁਸੀਂ ਭੱਜ ਗਏ। ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ ਤਰਨਤਾਰਨ ਵਾਲਾ ਹੋਣ ਜਾ ਰਿਹਾ। ਆਪਾਂ ਕੀਤਾ ਕੀ ਹੈ ਜੀ? ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ। ਆ ਬਾਜਵੇ ਦਾ ਧੜਾ ਜੀ, ਆ ਸੁੱਖੀ ਦਾ ਧੜਾ ਜੀ, ਆ ਔਜਲੇ ਦਾ ਧੜਾ ਜੀ, ਹਰਪ੍ਰਤਾਪ ਦਾ ਧੜਾ ਜੀ, ਆ ਸੁੱਖ ਸਰਕਾਰੀਏ ਦਾ ਧੜਾ ਜੀ। ਸਰ, ਧੜਿਆਂ ਦੀ ਰਾਜਨੀਤੀ ਕਰ ਰਹੇ ਹੋ ਤੁਸੀਂ। Punjab ਕਿੱਥੇ ਆ ਸਰ? Punjab ਦੱਸੋ ਕਿੱਥੇ ਆ? Punjab ਕਿੱਥੇ ਆ? ਤੁਹਾਡੇ ਹਲਕੇ ਕਿੱਥੇ ਨੇ?
ਜਿਹੜੇ ਸਾਡੀ ਭੈਣ ਦੇ ਦੋਸ਼ ਲਾਏ ਆ ਕੱਲ੍ਹ, ਉਹ ਸਰ ਉਹਨਾਂ ਨੂੰ ਐਵੇਂ ਨਹੀਂ ਲੈਣਾ ਚਾਹੀਦਾ। ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ, ਪਤਾ ਨਹੀਂ ਕਿੰਨੇ ਐਮਐਲਏ ਹੋਣਗੇ, ਕਿੰਨੇ ਐਮਪੀ ਤੁਰੇ ਫਿਰਦੇ ਆ, 500 ਕਰੋੜ ਰੁਪਈਆ ਚਾਹੀਦਾ ਤੇ ਸਰ ਕਿਸੇ ਦੇ ਏਜੰਡੇ ਤੇ Punjab ਹੈਗਾ? ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਐਮਐਲਏ ਬਣਨਾ, ਮੈਂ ਐਮਪੀ ਬਣਨਾ ਹੈ। ਆਹ Punjab ਦਾ ਤੁਸੀਂ ਹਾਲ ਕਰਤਾ ਸਰ, ਆਪਣੀ ਪਾਰਟੀ ਦਾ ਇਹ ਹਾਲ ਕਰਤਾ। ਧੱਕੇਸ਼ਾਹੀ ਹੈ, ਤੁਸੀਂ ਸਾਨੂੰ ਕਹਿ ਦਿਓ, ਕਾਂਗਰਸ ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਾਹੀ ਕਰਦੇ ਹੋ। Punjab ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ? ਤੁਹਾਡੀ ਕਾਂਗਰਸ ਪਾਰਟੀ ਦੇ, ਤੁਹਾਡੀਆਂ ਸਰਕਾਰਾਂ ਨੇ। ਉਹ ਯਾਰ, ਤੁਹਾਨੂੰ ਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ। ਸਾਡੇ ਪਤਾ ਨਹੀਂ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਹਰੀਕੇ ਪੱਤਣ 'ਚ ਸੁੱਟਤੇ, ਕਿੰਨਾ ਗੁਰਧਾਮਾਂ ਦੇ ਉੱਤੇ ਅਟੈਕ ਕੀਤੇ। ਸਰ, ਤੁਸੀਂ ਕਹਿ ਰਹੇ ਹੋ ਜਿਹੜੀ ਕਾਂਗਰਸ ਨੇ ਦਿੱਲੀ ਦੇ ਚੌਂਕ ਚੌਰਾਹਿਆਂ ਦੇ ਵਿੱਚ ਸ਼ਰੇਆਮ ਸਿੱਖਾਂ ਨੂੰ ਜਿੰਦੇ ਸਾੜਤਾ, ਇਹ ਜਾਂਚਾਂ ਤੁਸੀਂ ਸਾਨੂੰ ਦੱਸਦੇ ਹੋ। ਇਹ ਸਰ ਅਸੀਂ ਕੰਮ ਨਹੀਂ ਕਰਾਂਗੇ, ਪਰ ਤੁਹਾਨੂੰ ਨਹੀਂ ਕਰਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਤੁਹਾਡੀ ਗੁੰਡਾਗਰਦੀ ਖਤਮ ਹੋ ਗਈ Punjab ਦੀ ਧਰਤੀ ਤੋਂ। ਤੁਹਾਡੀ ਗੁੰਡਾਗਰਦੀ ਕਾਂਗਰਸੀਆਂ ਦੀ ਖਤਮ ਹੋ ਗਈ। ਇਹ ਗੁੰਡਾਗਰਦੀ ਨਹੀਂ ਹੋਣ ਦਿਆਂਗੇ। ਇਲੈਕਸ਼ਨ ਲੜੋ, ਆਓ, ਆਓ ਲੜੋ ਇਲੈਕਸ਼ਨ। ਆ ਜਿਹੜਾ ਤੁਸੀਂ ਕਹੀ ਜਾਂਦੇ ਇੱਥੇ ਧੱਕਾ ਹੋ ਗਿਆ ਜੀ, ਇੱਥੇ ਆਹ ਹੋ ਗਿਆ ਜੀ, ਇੱਥੇ ਕਿੱਥੇ ਹੋ ਗਿਆ ਜੀ, ਦੱਸਿਓ ਜਰਾ। ਅੱਜ ਲੱਗਾ ਅਖਬਾਰਾਂ ਦੇ ਵਿੱਚ ਕਿੰਨੀਆਂ ਬਲਾਕ ਸੰਮਤੀਆਂ ਦੀਆਂ ਚੋਣਾਂ ਹੋ ਰਹੀਆਂ। ਕਿਤੇ ਪੰਜ ਛੇ ਦੇ ਪੇਪਰ ਰੱਦ ਹੋ ਗਏ ਹੋਣਗੇ, ਲੋਕਾਂ ਨੇ ਆਪੋ ਵਿੱਚ ਆਬਜੈਕਸ਼ਨ ਲਾਏ ਆ। ਸਾਡੇ ਅਜਨਾਲੇ ਚ ਮੇਰੇ ਖਿਆਲ 8 ਕੇ 10 ਦੇ ਹੋ ਗਏ, ਲੋਕਾਂ ਨੇ ਆਬਜੈਕਸ਼ਨ ਲਾਏ ਆ। ਬਾਕੀ ਤੇ ਪੰਜੀਆਂ ਪੰਜੀਆਂ 30 30 ਤੇ ਹੋ ਰਹੀ ਆ। ਆਓ ਨਾ, ਆਓ ਲੜੋ। ਤੁਹਾਨੂੰ ਸਰ ਲੋਕਾਂ 'ਚ ਜਾਣਾ ਚਾਹੀਦਾ, ਤੁਸੀਂ ਲੜਨ ਦੀ ਬਜਾਏ ਭੱਜ ਗਏ, ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਝੇ ਦੇ ਲੋਕਾਂ ਨੇ ਤਰਨਤਾਰਨ ਦੇ ਵਿੱਚ ਤੁਹਾਡਾ ਕੀਤਾ, ਤਰਨਤਾਰਨ ਦੇ ਲੋਕਾਂ ਨੇ, ਇਹਨਾਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣ ਵਾਲਾ। ਮੇਰਾ ਤੁਹਾਨੂੰ ਚੈਲੰਜ ਆ, ਆਓ ਚਲੋ ਨਾਲ ਆਓ, ਆਓ ਚੱਲੀਏ ਅਮਨਦੀਪ ਹਸਪਤਾਲ, ਅਮਨਦੀਪ ਹਸਪਤਾਲ ਆਓ ਚਲੋ। ਲਖਵਿੰਦਰ ਸਿੰਘ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ, ਉਹਦਾ ਹਾਲਤ ਵੇਖੋ ਜਾ ਕੇ ਉੱਥੇ। ਬਲਾਕ ਸੰਮਤੀ ਦਾ ਇੱਕ ਕੈਂਡੀਡੇਟ ਹੈ, ਉਹਦੀ ਹਾਲਤ ਦੇਖੋ। ਲਿਆਓ ਕੋਈ ਬੰਦਾ ਅਟਾਰੀ ਚੋਂ, ਲਿਆਓ ਕੋਈ ਬੰਦਾ ਕਿ ਜਿਹਦੇ ਨਾਲ ਕਿਸੇ ਨੇ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੋਵੇ, ਕਿ ਸਾਡੇ ਪਾਰਟੀ ਵਰਕਰ ਨੇ ਧੱਕੇਸ਼ਾਹੀ ਕੀਤੀ ਹੋਵੇ। ਅਜਨਾਲੇ ਚੋਂ ਲਿਆਓ, ਕਿਸੇ ਨੇ ਪੁਲਿਸ ਨੇ ਜਾਂ ਕਿਸੇ ਬੰਦੇ ਨੇ, ਸਾਡੀ ਪਾਰਟੀ ਦੇ ਬੰਦੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ। ਸਾਡੇ ਕਿਸੇ ਦੇ ਪੇਪਰ ਰੱਦ ਹੋਏ, ਕਿਸੇ ਤੇ ਇਤਰਾਜ਼ ਲੱਗੇ ਆ, ਉਹ ਇੱਕ ਵੱਖਰਾ ਪ੍ਰੋਸੈਸ ਆ, ਉਹਨਾਂ ਦੇ ਆਪਣਾ ਵੱਖਰਾ ਕੀਤਾ। ਜੇ ਇਤਰਾਜ਼ ਲਾਉਣੇ ਹੁੰਦੇ ਤਾਂ ਅਸੀਂ ਉਹ ਮੇਰੇ 33 ਨੇ, ਪਤਾ 8 ਕੇ 10 ਦੇ ਹੋਈਆਂ, ਬਾਕੀ 23 ਤੇ ਇਲੈਕਸ਼ਨ ਲੜੇ, ਬਾਕੀ ਦੇ ਕਿਉਂ ਭੱਜ ਗਏ ਉਹ? ਜੇ ਕਰਦੇ ਹੁੰਦੇ ਤਾਂ ਬਾਕੀਆਂ ਦੇ ਨਹੀਂ ਕਰ ਸਕਦੇ।
ਸੋ ਮੈਂ ਕਾਂਗਰਸੀਆਂ ਨੂੰ ਕਹਿੰਦਾ ਕਿ ਸਰ, Punjab ਦੇ ਲੋਕ ਤੁਹਾਡੇ ਕੋਲੋਂ ਆਪਣੀ ਜਾਨ ਛੁਡਾ ਚੁੱਕੇ ਆ। ਇਹ ਪੰਜ ਪੰਜ ਮੁੱਖ ਮੰਤਰੀ ਜਿਹੜੇ ਤੁਸੀਂ ਲਈ ਫਿਰਦੇ ਹੋ, ਇਹਨਾਂ ਮੁੱਖ ਮੰਤਰੀਆਂ ਨੇ ਤੁਹਾਡੀ ਪਾਰਟੀ Punjab ਚੋਂ ਖਤਮ ਕਰਤੀ ਆ। ਤੁਸੀਂ Punjab ਦੀ ਕਿਸੇ ਇਲੈਕਸ਼ਨ ਦਾ ਸਾਹਮਣਾ ਕਰਨ ਦੇ ਯੋਗ ਨਹੀਂ ਰਹੇ। ਤਰਨ ਤਾਰਨ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ, ਉਹ ਤੁਹਾਨੂੰ ਪਤਾ ਕਿ ਬਾਕੀ ਵੀ ਮਾਝੇ ਦੀ ਧਰਤੀ ਤੇ ਹੋਣ ਵਾਲਾ ਹੈ। ਇਸ ਕਰਕੇ ਕਾਂਗਰਸ ਮਾਝੇ ਚੋਂ ਬਹੁਤ ਬੁਰੀ ਤਰ੍ਹਾਂ ਜਿਹੜੀ ਖਤਮ ਹੋ ਚੁੱਕੀ ਹੈ। 27 ਆ ਜਾਣੀ ਹੈ, ਆ ਗਈ ਇੱਕ ਸਾਲ ਬਾਅਦ ਤੁਹਾਡੇ ਨਾਲ ਲੜਾਂਗੇ। ਤੁਸੀਂ ਆਓ ਤੇ ਸਹੀ ਮੈਦਾਨ 'ਚ, ਤੁਹਾਡੇ ਪੰਜ ਪੰਜ ਕੈਂਡੀਡੇਟ ਹੋਣਗੇ ਮੁੱਖ ਮੰਤਰੀਆਂ ਦੇ ਹਿਸਾਬ ਨਾਲ। ਏਕਾ ਤੇ ਕਰਕੇ ਦਿਖਾਓ। ਆਪਣੀ ਲੀਡਰ ਦੇ ਬਿਆਨ ਬਾਰੇ ਤੇ ਬੋਲੋ, ਕੱਲ੍ਹ ਉਹ ਕੀ ਬੋਲੀ ਆ। ਬੋਲੋ ਜੇ ਤੁਹਾਡੇ 'ਚ ਹਿੰਮਤ ਆ ਤੇ ਕਰੋ ਅੱਜ ਪੀਸੀ, ਕਹੋਗੇ ਸਾਡੀ ਪਾਰਟੀ ਨਹੀਂ ਚੱਲਦਾ 500 ਕਰੋੜ ਰੁਪਈਆ। ਕੈਪਟਨ ਅਮਰਿੰਦਰ ਨੇ ਕਿਹਾ ਥੋੜ੍ਹੇ ਦਿਨ ਪਹਿਲਾਂ ਕਿ ਜਦੋਂ ਚੀਫ ਮਿਨਿਸਟਰ ਸੀ ਤੇ ਇੱਕ ਵਜ਼ੀਰ ਨੂੰ ਕੱਢਣ ਵਾਸਤੇ ਕਿੱਦਾਂ ਉੱਤੇ ਪ੍ਰੈਸ਼ਰ ਪਾਇਆ ਰਾਹੁਲ ਗਾਂਧੀ ਨੇ। ਕਿਹੜੇ ਰੰਗਾਂ 'ਚ ਫਿਰਦੇ ਸਰ? ਕਾਂਗਰਸ ਪੈਸੇ ਇਕੱਠੇ ਕਰਨ ਤੇ ਲੱਗੀ ਹੈ। ਐਮਐਲਏ ਦੀਆਂ ਟਿਕਟਾਂ ਦੇ ਪੈਸੇ, ਐਮਪੀ ਦੀਆਂ, ਚੀਫ ਮਿਨਿਸਟਰ ਬਣਨ ਦੇ ਪੈਸੇ। ਉਦੋਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ 500 ਕਰੋੜ ਰੁਪਈਆ ਨਹੀਂ ਹੈਗਾ ਤੇ ਅਸੀਂ ਕਿੱਥੋਂ ਸੀਐਮ ਦਾ ਚਿਹਰਾ ਬਣਨਾ। ਇਹ ਤੁਹਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ, ਬੂਥ ਲੈਵਲ ਤੱਕ ਤੁਹਾਡੀ ਲੜਾਈ ਹੈ। ਇੱਕ ਬੰਦਾ ਕਿਸੇ ਧੜੇ ਦਾ, ਇੱਕ ਬੰਦਾ ਕਿਸੇ ਧੜੇ ਦਾ। ਇਸੇ ਕਰਕੇ ਤੁਸੀਂ ਇਲੈਕਸ਼ਨ ਲੜਨ ਤੋਂ ਭੱਜ ਗਏ ਹੋ। ਤੁਹਾਡੇ ਨਾਲ, ਤੁਹਾਡੀ ਅਗਵਾਈ ਦੇ ਵਿੱਚ, ਕਾਂਗਰਸ ਦੀ ਅਗਵਾਈ ਦੇ ਵਿੱਚ ਕੋਈ ਬੰਦਾ ਇਲੈਕਸ਼ਨ ਲੜਨ ਲਈ ਤਿਆਰ ਨਹੀਂਗਾ। ਔਰ ਮੈਂ ਤੁਹਾਨੂੰ ਅੱਜ ਹੀ ਕਹਿਣਾ ਚਾਹੁੰਦਾ, ਅਜੇ ਤੇ 14-15 ਮਹੀਨੇ ਪਏ ਆ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮਾਝੇ ਦੇ ਵਿੱਚੋਂ ਕਾਂਗਰਸ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਔਰ ਮਾਝੇ ਦੇ ਲੋਕ ਜੋ ਤੁਸੀਂ ਵਧੀਕੀਆਂ ਕੀਤੀਆਂ ਹੁਣ ਤੱਕ ਸਰ, ਉਹ ਤੁਸੀਂ ਸੁਣੋ ਤੇ ਸਹੀ ਯਾਰ, ਤੁਹਾਡੇ ਕੰਨ ਨਹੀਂ ਕੰਮ ਕਰਦੇ। ਤੁਸੀਂ ਵੀਡੀਓ ਨਹੀਂ ਦੇਖੀ ਆਪਣੇ ਕੁਲਬੀਰ ਜੀਰੇ ਦੀ, ਕੀ ਕਹਿੰਦੀ ਆ ਉਹ? ਉਹ ਕਹਿੰਦਾ ਜੀ ਇਹ ਤਾਂ ਕੁਛ ਵੀ ਨਹੀਂ, ਅਸੀਂ ਤਾਂ ਘਰ ਫਾਈਲਾਂ ਲੈ ਆਉਂਦੇ ਨੇ, ਘਰ ਪ੍ਰੈਜ਼ਾਈਡਿੰਗ ਅਫਸਰ ਲੈ ਆਉਂਦੇ ਨੇ। ਇਹ ਕੰਮ ਤੁਸੀਂ ਕਰਦੇ ਰਹੇ ਸਰ, ਜੀਰੇ ਨੇ ਕੱਲ੍ਹ ਪੂਰੇ Punjab ਨੂੰ ਦੱਸਤਾ, ਤੇ ਤੁਸੀਂ ਕਿਹੜੀਆਂ ਸਫਾਈਆਂ ਦਿੰਦੇ ਫਿਰਦੇ ਹੋ? ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ, ਇਲੈਕਸ਼ਨ ਲੜਾਂਗੇ। ਇਲੈਕਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਵਿਕਾਸ ਦੇ ਨਾਂ ਦੇ ਉੱਤੇ ਇਲੈਕਸ਼ਨ ਲੜੂਗੀ। ਉਹ ਜੋ ਕੀਤਾ ਲੋਕਾਂ ਨੂੰ ਦੱਸਾਂਗੇ। ਔਰ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਦੱਸੂਗਾ ਕਿ ਜਿਹੜਾ akali dal ਆ ਬੜ੍ਹਕਾਂ ਮਾਰਦੇ, akali dal ਨੇ ਕਈ ਉਮੀਦਵਾਰ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਪਰਿਵਾਰਾਂ ਚੋਂ ਖਿਲਾਰੇ, ਕੋਈ ਖਲੋਣ ਲਈ ਤਿਆਰ ਨਹੀਂ ਸੀ। ਉਹਨਾਂ ਨੂੰ ਦਾਬਾ ਲਾ ਕੇ ਖਿਲਾਰਿਆ ਗਿਆ ਕਿ ਤੁਹਾਡੀ ਨੌਕਰੀ ਚੱਲ ਜਾਣੀ ਐਸਜੀਪੀਸੀ ਤੋਂ। ਤੇ ਕਈ ਕਈ ਉਮੀਦਵਾਰ, ਮੈਨੂੰ ਕਈਆਂ ਨੇ ਕਾਲ ਕੀਤੀ ਅੱਜ, ਆਹ ਲਿਸਟ ਕਲੀਅਰ ਹੋ ਲੈਣ ਦਿਓ, ਫਿਰ ਮੈਂ ਤੁਹਾਨੂੰ ਅਗਲੀ ਕੇ ਪੀਸੀ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਐਸਜੀਪੀਸੀ 'ਚ ਲੱਗਾ, ਉਹਦਾ ਰਿਸ਼ਤੇਦਾਰ ਕਿੱਥੇ ਕਿੱਥੇ ਇਲੈਕਸ਼ਨ ਲੜ ਰਿਹਾ। ਆਹ ਤੇ ਤੁਹਾਡੀ ਹਾਲਤ ਆ ਅਕਾਲੀ ਕਾਂਗਰਸੀਆਂ ਦੀ, ਤੇ ਉਲਟਾ ਦੋਸ਼ ਤੁਸੀਂ ਸਾਡੇ ਤੇ ਲਾਈ ਜਾਂਦੇ ਹੋ। ਅਸੀਂ ਤੇ ਖੁੱਲ੍ਹੀ ਕਿਤਾਬ ਵਾਂਗੂ ਸਰ, ਮੈਂ ਤੁਹਾਨੂੰ ਦੱਸਦਾ, ਕਿਸੇ ਨੂੰ ਬਾਬੇ ਬਕਾਲੇ ਨਹੀਂ ਡੱਕਿਆ, ਕਿਸੇ ਨੂੰ ਜੰਡਿਆਲੇ ਨਹੀਂ ਡੱਕਿਆ, ਕਿਸੇ ਨੂੰ ਮਜੀਠੇ ਨਹੀਂ ਡੱਕਿਆ। ਰਾਜਾ ਸਾਂਸੀ 'ਚ ਇੱਕ ਝਗੜਾ ਹੋਇਆ, ਉਹ ਵੀ ਤੁਹਾਡੇ ਬੰਦਿਆਂ ਨੇ ਕੀਤਾ, ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ। ਕਿਸੇ ਨੂੰ ਅਟਾਰੀ 'ਚ ਨਹੀਂ ਡੱਕਿਆ, ਅਜਨਾਲੇ 'ਚ ਨਹੀਂ ਡੱਕਿਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਆਪਣੀ ਹਾਰ ਨੂੰ ਵੇਖ ਕੇ, ਆਪਣੀ ਫੁੱਟ ਨੂੰ ਵੇਖ ਕੇ, ਉਹਨਾਂ ਦੇ ਵਿੱਚ ਜਿਹੜੀ ਫੁੱਟ ਹੈ, ਮੇਰੇ ਕਹਿਣ ਤੋਂ ਪਹਿਲਾਂ ਉਹਨਾਂ ਦੀ ਇੱਕ ਨੇਤਾ ਸਾਡੀ ਭੈਣ ਨੇ, ਉਹ ਨਵਜੋਤ ਕੌਰ ਸਿੱਧੂ ਨੇ ਕਲੀਅਰ ਕੱਟ, ਕੋਈ ਐ ਨਹੀਂ ਕਿਹਾ ਕਿ ਕੋਈ ਓਦਾਂ ਐ ਪੁੱਠਾ ਸਿੱਧਾ ਟਵੀਟ ਕੀਤਾ, ਸਿੱਧਾ ਕਿਹਾ ਕਿ 500 ਕਰੋੜ ਰੁਪਈਆ ਚਾਹੀਦਾ ਜੀ ਸੀਐਮ ਦਾ ਚਿਹਰਾ ਬਣਨ ਲਈ, ਸਿੱਧਾ। ਉਦੋਂ ਦੇਖਿਆ ਪੰਜ ਪੰਜ ਮੁੱਖ ਮੰਤਰੀ Punjab ਦੇ ਵਿੱਚ ਕੰਮ ਕਰ ਰਹੇ, ਉਹ ਇਸੇ ਕਰਕੇ ਥੱਲੇ ਤੱਕ ਪਾਰਟੀ ਪਾੜਤੀ। ਕੋਈ ਕਹਿੰਦਾ ਮੈਂ ਇਹਦੇ ਧੜੇ ਦਾ, ਕੋਈ ਕਹਿੰਦਾ ਇਹਦੇ ਧੜੇ ਦਾ, ਇਲੈਕਸ਼ਨ ਲੜਨ ਤੋਂ ਹਟ ਗਏ ਲੋਕ। ਇਸ ਕਰਕੇ ਕਾਂਗਰਸੀ ਲੀਡਰੋ, ਤੁਹਾਡੀ ਅਗਵਾਈ 'ਚ ਨਾ ਕਿਸੇ ਨੇ ਹੁਣ ਇਲੈਕਸ਼ਨ ਲੜਨੀ ਆ, ਨਾ ਇਦਾਂ ਦੇ ਸੁਪਨੇ ਲਿਆ ਕਰੋ। ਸਾਡੇ ਤੇ ਦੋਸ਼ ਲਾਉਣ ਤੋਂ ਪਹਿਲਾਂ ਕਾਂਗਰਸ ਦੀ ਜਿਹੜੀ ਬੁਰੀ ਹਾਲਤ ਹੈ ਮਾਝੇ ਦੇ ਵਿੱਚ, ਜੋ ਕੋਈ ਤੁਹਾਡੇ ਨਾਲ ਤਰਨਤਾਰਨ ਹੋਇਆ, ਉਹਦਾ ਰਿਵਿਊ ਕਰੋ, ਫੇਰ ਤੁਹਾਨੂੰ ਪਤਾ ਲੱਗੇ। ਬਾਕੀ ਜੇ ਕਿਤੇ ਜਿਹੜੇ ਮੈਂ ਹਲਕੇ ਬੋਲੇ ਆ, ਜੇ ਕਿਤੇ ਇੱਥੇ ਧੱਕੇਸ਼ਾਹੀ ਹੋਈ ਤੇ ਆਓ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ। ਰੱਖੋ ਟਾਈਮ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ ਯਾਰ। ਏਦਾਂ ਤੁਸੀਂ ਉਹਦੇ ਕਹੀ ਜਾਂਦੇ ਹੋ, ਬਿਨਾਂ ਕਿਸੇ ਗੱਲ ਤੋਂ ਕਹੀ ਜਾਂਦੇ ਹੋ। ਇਸ ਕਰਕੇ ਮੈਂ ਮਾਝੇ ਦੇ ਲੋਕਾਂ ਨੂੰ, Punjab ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸੀ ਝੂਠੇ ਦੋਸ਼ ਲਾ ਰਹੇ, ਕਾਂਗਰਸੀ ਇਲੈਕਸ਼ਨ ਤੋਂ ਭੱਜ ਰਹੇ, ਇਹਨਾਂ ਦੇ ਭੱਜ ਜਾਣਾ, ਇਹਨਾਂ ਦੀਆਂ ਲੱਤਾਂ 'ਚ ਦਮ ਨਹੀਂ। ਇਹਨਾਂ ਨੇ ਕੀਤਾ ਕੁਛ ਨਹੀਂ। ਇਹਨਾਂ ਨੇ ਹੁਣ ਤੱਕ ਲੋਕਾਂ ਨੂੰ ਲੜਾਇਆ ਸੀ, ਲੋਕਾਂ ਦੇ ਪਰਚੇ ਕਰਾਏ ਸੀ, ਲੋਕਾਂ ਨੂੰ ਥਾਣਿਆਂ 'ਚ ਭੇਜਿਆ ਸੀ। ਹੁਣ ਤੱਕ ਜੁੱਤੀ ਪੌਲੇ ਦੀ ਇਲੈਕਸ਼ਨ ਜਿਹੜੀ ਇਲੈਕਸ਼ਨ ਹੁੰਦੀ ਰਹੀ ਹੈ, ਪਹਿਲੀ ਵਾਰ ਸਾਫ਼ ਸੁਥਰੀ ਇਲੈਕਸ਼ਨ ਹੋ ਰਹੀ ਹੈ। ਇਸ ਕਰਕੇ ਤੁਸੀਂ ਵੱਧ ਚੜ੍ਹ ਕੇ ਸਾਰੇ ਪੰਜਾਬੀ ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲਓ, ਤਕੜੇ ਹੋ ਕੇ ਜਿੱਥੇ ਜਿੱਥੇ ਬੰਦੇ ਖੜੇ ਆ, ਜਿਹੜੀ ਵੀ ਪਾਰਟੀ ਦੇ ਖੜੇ ਆ, ਜਾ ਕੇ ਵੋਟਾਂ ਪਾਓ, ਆਪਣੀ ਮਰਜ਼ੀ ਦਾ ਜਿਹੜਾ ਮਰਜ਼ੀ ਉਮੀਦਵਾਰ ਚੁਣੋ। ਇਹ ਬਸ ਮੈਂ ਕਹਿਣਾ ਚਾਹੁੰਦਾ ਸੀਗਾ। ਔਰ ਮੈਂ ਕਾਂਗਰਸੀ ਲੀਡਰਾਂ ਦੇ ਬੀਤੇ ਦਿਨ ਜਿਹੜੇ ਉਹਨਾਂ ਦੋਸ਼ ਲਾਇਆ, ਉਹਨਾਂ ਨੂੰ ਰੱਦ ਕਰਨ ਆਇਆ ਸੀਗਾ ਕਿ ਇਦਾਂ ਦੀ ਕੋਈ ਗੱਲ ਨਹੀਂ, ਜੇ ਕਿਤੇ ਹੈਗੀ ਆ, ਆਓ ਮੈਂ ਤੁਹਾਡੇ ਨਾਲ ਚੱਲਦਾ, ਮੈਨੂੰ ਦਿਖਾਓ ਕਿੱਥੇ ਹੋਇਆ। ਰਾਜਸ਼ਾਹੀ ਜਿਹੜਾ ਹੋਇਆ ਭਿੰਡੀ ਸੈਦਾਂ, ਉਹ ਮੈਨੂੰ ਪਤਾ ਪਹਿਲੇ ਦਿਨ ਲੜੇ ਆ, ਉੱਥੇ ਇੱਕ ਮੌਜੂਦਾ ਸਰਪੰਚ ਜਿਹੜਾ ਕਾਂਗਰਸ ਦਾ ਸਰਪੰਚ, ਉਹਦੇ ਵੀ ਸਿਰ ਤੇ ਸੱਟ ਲੱਗੀ। ਪਰ ਜੋ ਕੁਝ ਪਰਸੋਂ ਉੱਥੇ ਹੋਇਆ, ਉਹ ਸਰ ਉਹ ਵੀ ਕਿਤੇ ਵੇਖੋ ਜਾ ਕੇ, ਉਹ ਤੁਸੀਂ ਮਤਲਬ ਉਹ ਵੀ ਜਾ ਕੇ ਦੇਖੋ ਵੀ ਉਹਨਾਂ ਵਿਚਾਰਿਆਂ ਦਾ ਕੀ ਹਾਲਤ ਹੈ। ਲੜਾਈ ਹੋ ਗਈ ਇੱਕ ਪਿੰਡ 'ਚ, ਇੱਕ ਪਿੰਡ ਦੀ ਲੜਾਈ ਦਾ ਮਤਲਬ ਇਹ ਥੋੜਾ ਕਿ ਬਾਕੀ ਸਾਰੇ ਹਲਕੇ ਤੁਸੀਂ ਬਾਈਕਾਟ ਕਰਕੇ ਚੱਲ ਜਾਓ। ਲੈ ਆ ਨਵਾਂ ਕੰਮ ਵੇਖੋ, ਫਾਰਮੂਲਾ ਵੇਖੋ। ਅਸਲ ਵਿੱਚ ਕੀ ਹੈ ਕਿ ਤੁਹਾਡੇ ਪੱਲੇ ਕੁਛ ਨਹੀਂ ਹੈ ਸਰ, ਤੁਹਾਡੇ ਕੋਲ ਕੋਈ ਲੋਕਾਂ ਨੂੰ ਕਹਿਣ ਲਈ, ਕੋਈ ਲੋਕਾਂ ਦਾ ਪ੍ਰੋਗਰਾਮ ਕੁਛ ਨਹੀਂ ਹੈ ਤੁਹਾਡੇ ਪੱਲੇ। ਇਸ ਕਰਕੇ ਮੈਂ ਪੰਜਾਬੀਆਂ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਜਿਹੜਾ ਇਸ ਪ੍ਰਕਿਰਿਆ ਦੇ ਵਿੱਚ ਹਿੱਸਾ ਲਓ, ਵੱਧ ਤੋਂ ਵੱਧ ਜਿਹੜਾ ਆਪਣੀ ਮਰਜ਼ੀ ਦਾ ਜਿਹੜਾ ਉਮੀਦਵਾਰ ਚੁਣੋ, ਆਪਣੀ ਮਰਜ਼ੀ ਦੇ ਨਾਲ ਵੋਟ ਪਾਓ। ਕਾਂਗਰਸੀਆਂ ਦੀ ਗੁੰਡਾਗਰਦੀ, ਧੱਕੇਸ਼ਾਹੀ, ਇਹਨਾਂ ਦੇ ਝੂਠੇ ਇਲਜ਼ਾਮਾਂ ਤੋਂ ਡਰਨ ਦੀ ਲੋੜ ਨਹੀਂ। ਮੈਂ ਇਹ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ